ਸਾਡੇ ਚੈਨਲ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਮੈਂ ਸੁਨੀਲ ਕੁਮਾਰ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਲੰਮੇ ਪਿੰਡ ਚੌਂਕ ਦੇ ਕੋਲ, ਜਿੱਥੇ ਕਿ ਐਕਸਾਈਡ ਬੈਟਰੀ ਦੀ ਜੋ ਸ਼ਾਪ ਹੈਗੀ ਹੈ, ਉੱਥੇ ਚੋਰਾਂ ਨੇ ਰਾਤ ਉਸ ਸ਼ਾਪ ਨੂੰ ਨਿਸ਼ਾਨਾ ਬਣਾਇਆ ਹੈ, ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੋ ਲਾਈਵ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਆਓ। ਅੱਛਾ ਬਾਈ, ਕਦੋਂ ਦੀ, ਕਿੰਨੇ ਵਜੇ ਦੀ, ਮਤਲਬ ਲਗਭਗ ਤੁਹਾਨੂੰ ਲੱਗਦਾ ਕਿ ਕਿੰਨੇ ਕੁ ਵਜੇ ਚੋਰੀ ਹੋਈ ਹੈਗੀ ਹੈ?
ਭਾਜੀ, ਇੱਕ ਵਜੇ ਇੱਕ ਇੱਕ ਔਰ ਇੱਕ ਸਵਾ ਦੇ ਵਜੇ ਚੋਰੀ ਹੋਈ ਹੈਗੀ ਆ। ਮੇਰੇ ਗੁਆਂਢੀਆਂ ਦੇ ਕੈਮਰੇ ਦੇ ਵਿੱਚ ਫੋਟੋ ਆਈ ਹੈਗੀ ਆ। ਇਹਨਾਂ ਨੇ ਸਾਰਿਆਂ ਦੇ ਪਹਿਲੋਂ ਆ ਕੇ ਇੱਥੇ ਆ ਕੇ ਉਹ ਚ ਆਇਆ ਕਿ ਸਾਰੇ ਕੈਮਰੇ ਤੋੜੇ ਹੈਗੇ, ਤਾਰਾਂ ਤੋੜ ਕੇ ਤਾਰਾਂ ਤੋੜ ਕੇ ਉਹ ਲੱਭਾ ਸਾਡੇ ਗੁਆਂਢੀ ਹੈਗੇ, ਉਹਨਾਂ ਦਰਵਾਜ਼ੇ ਤੇ ਰੱਸੀ ਨਾਲ ਬੰਨਤਾ ਕਿ ਸ਼ੋਰ ਪੈਣ ਤੇ ਕੋਈ ਨਾ ਆਵੇ। ਤੇ ਇੱਥੇ ਬਾਹਰ ਆ ਆਤੀ ਦੇਖਦੇ ਹੋ, ਸਟਰੀਟ ਲਾਈਟ ਲੱਗੀ ਹੈਗੀ ਆ, ਸਟਰੀਟ ਲਾਈਟ ਦੀ ਤਾਰਾਂ ਵੀ ਤੋੜ ਦਿੱਤੀਆਂ ਹੈਗੀਆਂ। ਉਹ ਤੋਂ ਬਾਅਦ ਆ ਕੇ ਇਹਨਾਂ ਨੇ ਸ਼ਟਰ ਤੋੜਿਆ ਹੈਗਾ ਤੇ ਇਹ ਅੰ- ਅੰਜਾਮ ਇਹਨਾਂ ਨੇ ਦੋ ਸਵਾ ਦੋ ਵਜੇ ਤੱਕ ਕੰਪਲੀਟ ਕਰਕੇ ਇੱਕ ਟਰੱਕ ਲੈ ਕੇ ਆਏ ਹੈਗੇ, ਛੋਟਾ ਟਰੱਕ, ਉਹਦੀ ਫੋਟੋ ਆ ਗਈ ਹੈਗੀ ਆ। ਉਹਦੇ ਵਿੱਚ ਸਾਰੀਆਂ ਬੈਟਰੀਆਂ ਤੇ ਬੈਟਰੀ ਇਨਵਰਟਰ ਲੱਦ ਕੇ ਲੈ ਗਏ ਹੈਗੇ।
ਮਤਲਬ ਤਸੱਲੀ ਨਾਲ ਚੋਰੀ ਕਰਕੇ ਗਏ ਆ।
ਤਸੱਲੀ ਨਾਲ ਚੋਰੀ ਕਰ ਗਏ ਆ, ਪਰ ਜਿਹੜਾ ਪੁਲਿਸ ਪ੍ਰ- ਅਹ ਪ੍ਰਸ਼ਾਸਨ ਹੈਗਾ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਘੰਟੇ ਬਾਅਦ ਮੈਂ ਕੰਟਰੋਲ ਰੂਮ ਕੀਤੀ, ਬੜੀ ਮੁਸ਼ਕਲ ਦੇ ਨਾਲ ਇੱਕ ਘੰਟੇ ਬਾਅਦ ਆਏ, ਘੱਟ ਤੋਂ ਘੱਟ ਅੱਠ ਦਸ ਵਾਰੀ ਫੋਨ ਕਰਨ ਤੋਂ ਬਾਅਦ ਆਏ ਹੈਗੇ।
ਕਰੀਏ ਲਗਾਤਾਰ ਜਲੰਧਰ ਦੇ ਵਿੱਚ ਚੋਰੀਆਂ ਲਗਾਤਾਰ ਹੁੰਦੀਆਂ ਤੇ ਪਰ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕਹਿੰਦੇ ਸਾਡੀ ਟੀਮਾਂ ਪੂਰੀ ਰਾਤ ਗਸ਼ਤ ਕਰਦੀਆਂ। ਤੁਹਾਨੂੰ ਲੱਗਦਾ ਵੀ ਇੱਥੇ ਪੂਰੀ ਟੀਮ ਮਤਲਬ ਪੂਰੀ ਰਾਤ ਗਸ਼ਤ ਕਰਦੀ ਹੋਊਗੀ?
ਨਹੀਂ ਜੀ, ਇੱਥੇ- ਇੱਥੇ ਕੋਈ ਨਹੀਂ ਕਰਦੀ ਹੈਗੀ ਜੀ। ਮੈਂ ਮੋਤਾ ਸਿੰਘ ਨਗਰ ਰਹਿੰਦਾ ਹੈਗਾ, ਸਾਡੇ ਉੱਥੇ ਮੋਤਾ ਸਿੰਘ ਨਗਰ ਵੀ ਇਹੀ ਹਾਲ ਹੈਗਾ। ਅੱਜ ਤੋਂ ਦੋ ਸਾਲ ਪਹਿਲਾਂ ਮੇਰਾ ਬੇਟਾ ਘਰ ਦੇ ਬਾਹਰ ਸੈਰ ਕਰ ਰਿਹਾ ਸੀਗਾ ਤੇ ਉੱਥੇ ਤਿੰਨ ਚੋਰ ਆਏ, ਮੇਰੇ ਬੇ- ਪੇ- ਅ, ਬੇਟੇ ਦੇ ਪੈਰ ਤੇ ਚਾਕੂ ਮਾਰ ਕੇ ਉਹਦਾ ਮੋਬਾਈਲ ਤੇ ਚੇਨੀ ਖੋਹ ਕੇ ਲੈ ਗਏ। ਸਾਰੇ ਅ, ਸ਼ਹਿਰ ਦਾ ਬੇੜਾ ਗਰਕ ਕੀਤਾ ਹੈਗਾ, ਕੋਈ ਕੰਟਰੋਲ ਨਹੀਂ। ਕਿੰਨੀ ਵਾਰੀ ਇਹਨਾਂ ਨੂੰ ਕੰਪਲੇਂਟ ਕਰ ਚੁੱਕੇ ਹਾਂ। ਅੱਜ ਮੇਰੇ ਕਿੰਨਾ ਵਪਾਰ ਤੇ ਵੀ ਇਦਾਂ ਦਾ ਇਦਾਂ ਦਾ ਧੱਕਾ ਹੋਇਆ ਹੈਗਾ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਵਾ?
ਤਕਰੀਬਨ ਪੰਜ ਲੱਖ ਦਾ ਨੁਕਸਾਨ ਹੋਇਆ ਜੀ, ਪੰਜ ਤੋਂ ਛੇ ਲੱਖ ਦਾ ਨੁਕਸਾਨ ਹੋਇਆ ਹੈਗਾ।
ਤੇ ਹੁਣ ਕੋਈ ਮਤਲਬ ਜਿਹੜੇ ਆਪਣੇ ਥਾਣਾ ਜਿਹੜਾ ਲੱਗਦਾ ਹੈਗਾ ਤੁਹਾਨੂੰ, ਉਹਦੇ ਅਧਿਕਾਰੀ ਆਏ ਸੀਗੇ ਪ੍ਰਸ਼ਾਸਨ ਵਾਲੇ ਪੁਲਿਸ ਵਾਲੇ?
ਉਹਦੇ ਅਧਿਕਾਰੀ ਘੰਟੇ ਬਾਅਦ ਆਏ ਹੈਗੇ। ਉਹਨਾਂ ਨੂੰ ਮੈਂ ਕੰਪਲੇਂਟ ਨੰਬਰ ਕਿੰਨਾ ਮੰਗਿਆ, ਕੰਮ- ਉਹਨਾਂ ਨੇ ਮੈਨੂੰ ਕੰਪਲੇਂਟ ਨੰਬਰ ਕੋਈ ਨਹੀਂ ਦਿੱਤਾ ਹੈਗਾ। ਕੰਪਲੇਂਟ ਲਿਖਾ ਕਿੰਨਾ ਅਹ, ਲਿਖ- ਲਿਖਵਾ ਕੇ ਤੇ ਲੈ ਗਏ, ਕਹਿੰਦੇ ਜਾ ਕੇ ਆਪਾਂ ਕਰਾਂਗੇ, ਕੋ- ਕਾਰਵਾਈ ਕਰਾਂਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਸਾਨੂੰ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ ਤੇ ਲੋਕਾਂ ਦੇ ਵਿੱਚ ਇਹ ਖੌਫ ਨਿਕਲੇ, ਬੇ ਬੇਝਿਜਕ ਹੋ ਕੇ ਲੋਕੀ ਆਪਣਾ ਵਪਾਰ ਕਰ ਸਕਣ ਤੇ ਕਿੰਨਾ ਸਕੂਨ ਦੀ ਜ਼ਿੰਦਗੀ ਅ, ਬਿਤਾ ਸਕਣ। ਨਹੀਂ ਤਾਂ ਲੋਕਾਂ ਨੂੰ ਇੱਥੋਂ ਸ਼ਿਫਟ ਹੋਣ ਬਾਰੇ ਸੋਚਣਾ ਪਏਗਾ, ਪੰਜਾਬ ਛੱਡ ਕੇ ਜਾਣ ਦੇ ਬਾਰੇ ਸੋਚਣਾ ਪਏਗਾ।
ਧੰਨਵਾਦ।
ਕੀ ਮਾਮਲਾ ਜੀ ਇਹ?
ਇਹ ਸਰ ਸਵੇਰੇ ਨਾ ਫੋਨ ਆਇਆ ਸੀ ਉਪਦੇਸ਼ ਖੋਸਲਾ ਜੀ ਦਾ, ਤੇ ਉਹ ਕਹਿੰਦੇ ਸਾਡੇ ਨਾ ਦੁਕਾਨ ਤੇ ਚੋਰੀ ਹੋ ਗਈ ਹੈ। ਅਸੀਂ ਤੁਰੰਤ ਇੱਥੇ ਪਹੁੰਚੇ ਤੇ ਇੱਥੇ ਕੁਝ ਬੈਟਰੀਆਂ ਚੋਰੀ ਹੋਈਆਂ, ਕੁਝ ਇਨਵਰਟਰ ਰਾਤ।
ਕਿਹੜੇ ਏਰੀਏ 'ਚ?
ਇਹ ਲੰਮਾ ਪਿੰਡ ਕਾਲੀ ਸੜਕ ਦੇ ਕੋਲ ਆ।
ਤੇ ਕਿੰਨਾ ਕੁ ਦੱਸਦੇ ਹੈਗੇ ਆ ਸਰ ਇਹਦਾ ਬੈਟਰੀ ਕਿੰਨੀ ਹੈ?
ਇਹਨਾਂ ਦੇ ਕਹਿਣ ਮੁਤਾਬਕ ਤੀਹ ਕੁ ਬੈਟਰੀ ਆ ਤੇ ਦਸ ਪੰਦਰਾਂ ਜਿਹੜੇ ਆ ਇਨਵਰਟਰ।
ਤੇ ਉਹ ਕੋਈ ਦੇਖਿਆ ਸੀਸੀਟੀ ਕੈਮਰੇ ਹੈਗੇ ਆ ਲਾਗੇ ਸਾਗੇ ਕੁਛ?
ਚੈੱਕ ਕਰ ਰਹੇ ਆ ਜੀ, ਚੈੱਕ ਕਰ ਰਹੇ ਆ।
ਅੱਛਾ।
ਟਰੱਕ ਟਰੱਕ ਤੇ ਇੱਕ ਰਾਤ ਇੱਥੇ ਘੁੰਮਦਾ ਰਿਹਾ, ਉਹਨਾਂ ਉੱਤੇ ਹੀ ਆਏ, ਲੈ ਕੇ ਗਏ ਸਮਾਨ।
ਅੱਛਾ।
ਹਾਂਜੀ।
ਤੇ ਕੋਈ ਹੋਰ ਕੋਈ ਇਹਨਾਂ ਦੇ ਵੱਲੋਂ ਕੋਈ ਕਿਸੇ ਤੇ ਸ਼ੱਕ ਸਰ?
ਸ਼ੱਕ ਹੋਣਾ, ਆਪਾਂ ਇਨਵੈਸਟੀਗੇਸ਼ਨ ਕਰਨੇ ਆ ਜੋ ਵੀ ਆ, ਫਿਰ ਸੀਸੀਟੀਵੀ ਕੈਮਰੇ ਵੀ ਕਢਾ ਰਹੇ ਆ ਫੁਟੇਜ। Thank you.
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਬਲਵੰਤ ਸਿੰਘ।
ਬਲਵੰਤ ਸਿੰਘ।
ਹਾਂਜੀ।
ਤੁਸੀਂ ਦੇਖਿਆ ਮਤਲਬ ਕਿੱਦਾਂ ਹੋਇਆ?
ਮੈਂ ਕੋਈ ਇੱਕ ਡੇਢ ਵਜੇ ਟਰੱਕ ਦੇ ਉੱਤੋਂ ਉੱਠਿਆ ਵਾਂ।
ਅੱਛਾ ਜੀ।
ਉੱਠ ਕੇ ਜਿੱਦਾਂ ਮੈਂ ਕੰਬਲ ਝਾੜਿਆ, ਉਸ ਤਰ੍ਹਾਂ ਉਹ ਗੱਡੀ ਇੱਧਰ ਨੂੰ ਚਲੇ ਗਈ। ਮੈਂ ਗੱਡੀ ਦੇ ਕੈਬਨ 'ਚ ਜਾ ਕੇ ਸੌਂ ਗਿਆ। ਬਸ ਇਹੀ ਦੇਖਿਆ ਕਿ ਇੱਥੇ ਟਰੱਕ ਖੜਾ ਹੈ।
ਟਰੱਕ ਕਿਹੜਾ, ਵੱਡਾ ਹੀ ਕਿ ਛੋਟਾ ਹਾਥੀ?
ਛੇ ਚੱਕੀ ਗੱਡੀ ਹੈ।
ਅੱਛਾ, ਛੇ ਚੱਕੀ ਗੱਡੀ।
ਛੇ ਚੱਕੀ ਹੈ, ਵੱਡਾ ਨਹੀਂ, ਛੇ ਚੱਕੀ।
ਅੱਛਾ, ਉਹਨਾਂ ਨੇ ਬੈਕ ਕਰਕੇ ਲਾਈ ਸੀ?
ਖੜਾ ਹੀ ਤੇ ਮੈਂ ਤਾਂ ਖੜਾ ਹੀ ਦੇਖਿਆ।
ਅੱਛਾ, ਖੜਾ ਕਰਕੇ।
ਮੈਂ ਜਿੱਦਾਂ ਥੱਲੇ ਉਤਰਿਆ, ਟਰੱਕ ਐ ਨੂੰ ਚਲੇ ਗਿਆ। ਜਾਂਦਾ ਦੇਖਿਆ ਮੈਂ ਇੱਥੇ। ਮੈਂ ਉੱਥੋਂ ਕੰਬਲ ਝਾੜਦਾ ਸੀ, ਜਦੋਂ ਮੈਂ ਥੱਲੇ ਉਤਰਨ ਵਾਸਤੇ ਕੰਬਲ ਆਪ ਉਤਰਨਾ ਸੀ, ਉਦੋਂ ਮੈਂ ਦੇਖਿਆ ਟਰੱਕ ਇੱਥੇ, ਫਿਰ ਟਰੱਕ ਗਿਆ। ਨਹੀਂ।